ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਤੇਰਾਂ ਨਗ ਤੁਹਾਨੂੰ ਕੱਟਾਂ ਦੇ ਦਿਖਾਉਣ ਲੱਗਿਆਗਾ, ਜਿਨ੍ਹਾਂ ਤੁਹਾਨੂੰ ਦਸ ਤਾਂ ਤੁਹਾਨੂੰ ਮਿਲ ਜਾਣਗੀਆਂ ਮੁਰ੍ਹਾ ਨਸਲ ਦੀਆਂ, ਤੇ ਦੋ ਮਿਲ ਜਾਣਗੇ ਤੁਹਾਨੂੰ ਬੂਰੇ ਰੰਗ ਦੇ ਵਿੱਚ, ਤੇ ਇੱਕ ਤੁਹਾਨੂੰ ਮਿਲੂਗੀ ਪਿਓਰ ਨੀਲੀ ਰਾਵੀ ਟੇਢੇ ਕੱਟ ਦੇ ਵਿੱਚ, ਮਣਕਣੀ ਗੁਲਾਬੀ ਅੱਖਾਂ। ਠੀਕ ਹੈ, ਤਰੀਕ ਨੋਟ ਕਰ ਲਓ, ਸਤਾਰਾਂ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਵੀਡੀਓ ਬਣਾ ਰਹੇ ਹਾਂ। ਕੱਲੀ ਕੱਲੀ ਕੱਟੀ ਤੋਰ ਕੇ ਦਿਖਾਵਾਂਗੇ ਤੇ ਸਾਰਿਆਂ ਹੀ ਕੱਟਾਂ ਲਗਭਗ ਲਾ ਵੱਢ ਥਣ ਚਾਰ ਚਾਰ ਮਿਲਣਗੇ, ਵੱਖਰੀ ਫੋਟੋ ਕਿਸੇ ਦੀ ਨਹੀਂ ਮਿਲਣੀ। ਠੀਕ ਆ, ਬਾਕੀ ਵੈਸਾ ਸਾਰਿਆਂ ਕੱਟਾਂ ਖੀਰੀਆਂ ਹੋਣੀਆਂ, ਜੇ ਇੱਕ ਅੱਧੀ ਕੱਟੀ ਦੋ ਦੰਦ ਹੋਈ ਤਾਂ ਉਹ ਤੁਹਾਨੂੰ ਬਾਈ ਵੀਡੀਓ ਦੇ ਵਿੱਚ ਤੁਹਾਨੂੰ ਨਾਲ ਦੀ ਨਾਲ ਦੱਸ ਦੂ ਵੀ ਆਹ ਕੱਟੀ ਦੋ ਦੰਦ ਹੈ, ਬਾਕੀ ਸਾਰਿਆਂ ਕੱਟੀਆਂ ਖੀਰੀਆਂ। ਠੀਕ ਹੈ, ਬਸ ਫਿਰ ਵੀ ਉਸ ਤੋਂ ਬਾਅਦ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਦੇ ਕੋਲ ਆ ਕੇ ਤਸੱਲੀ ਕਰ ਸਕਦਾ ਗਾ, ਕਿਉਂਕਿ ਤੁਸੀਂ ਪੈਸੇ ਲਾਉਣ ਦੇ ਤੁਹਾਡਾ ਫਰਜ਼ ਹੀ ਬਣ ਜਾਂਦਾ ਗਾ। ਤੇ ਬਾਕੀ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ, ਤੇ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਸੁਣਨੀ ਆ, ਫੇਰ ਦਿੱਤੇ ਹੋਏ ਨੰਬਰ ਤੇ ਪਸ਼ੂ ਖਰੀਦਣ ਵਾਸਤੇ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਲੱਖੇ, ਕੀ ਹਾਲ ਚਾਲ ਆ?
ਵਧੀਆ, ਤੁਸੀਂ ਸੁਣਾਓ, ਠੀਕ ਹੋ ਜੀ?
ਕਿਰਪਾ ਬਾਬੇ ਨਾਨਕ ਦੀ ਮਿਹਰਾਂ, ਤੁਸੀਂ ਸੁਣਾਓ।
ਤੇ ਐਡਰੈਸ ਬੋਲ ਦਈਏ ਆਪਾਂ।
ਨਾਂ ਵੀਰੇ ਆਪਣਾ ਤਾਰੀ ਆ, ਪਿੰਡ ਰਾਈ ਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਹਾਂਜੀ ਜੀ, ਠੀਕ ਹੈ। ਤੇ ਸੰਪਰਕ ਨੰਬਰ ਜੀ?
ਮੋਬਾਈਲ ਨੰਬਰ ਆਪਣਾ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਵੀਰੇ।
ਹਾਂਜੀ, ਟੋਟਲ ਤੇਰਾਂ ਹੈਗਾ ਜੀ ਆਪਣੇ ਕੋਲ ਨਾ?
ਹਾਂ ਵੀਰੇ, ਟੋਟਲ ਆਪਣੇ ਕੋਲੇ ਜਿਹੜੇ ਅੱਜ ਤੇਰਾਂ ਨਗ ਆ, ਜਿਹਦੇ ਵਿੱਚੋਂ ਦੋ ਕੱਟੀਆਂ ਬੂਰੀਆਂ, ਇੱਕ ਨੀਲੀ ਰਾਵੀ ਦੀ ਆ ਤੇ ਇੱਕ ਕੱਟੀ ਦੋਨ ਦੇ ਦੰਦ ਹਲੇ ਚ ਬਰਾਬਰ ਨਹੀਂ ਕਰੇ ਆ, ਜਿਹੜੀ ਫਸਟ ਨੰਬਰ ਤੇ ਆ, ਪਹਿਲੇ ਨੰਬਰ ਤੇ ਆਪਾਂ ਤੋਰ ਕੇ ਦਿਖਾਵਾਂਗੇ।
ਹਾਂਜੀ, ਠੀਕ ਹੈ ਜੀ।
ਬਾਕੀ ਤਕਰੀਬਨ ਸਾਰੀਆਂ ਕੱਟੀਆਂ ਖੀਰੀਆਂ ਵੀਰੇ।
ਖੀਰੀਆਂ ਨੇ, ਠੀਕ ਆ।
ਜੀ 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 ਜੀ
ਤੇ ਆਹ ਤਿੰਨ ਨੰਬਰ ਤੇ ਖੜੇ ਨੀਲੀ ਰਾਵੀ ਤੁਹਾਨੂੰ ਦਿਖਾਵਾਂਗੇ, ਚਾਰ ਤੇ ਬੂਰੀ ਆ, ਤੇ ਪਹਿਲੇ ਨੰਬਰ ਤੇ ਆ ਗਈ ਲਗਭਗ ਢਾਈ ਕੁ ਸਾਲ ਵਾਲੀ ਘੇਰੇ ਚ ਹੈਗੀ।
ਜੀ ਹਾਂ ਵੀਰੇ, ਇਹਨੇ ਦੋਨ ਦੇ ਦੰਦ ਲੱਖੇ ਪੂਰੇ ਨਹੀਂ ਕਰੇ, ਫਿਰ ਵੀ ਆਪਾਂ ਇਹਨੂੰ ਢਾਈ ਸਾਲ ਦੀ ਕਹਿ ਸਕਦੇ ਹਾਂ ਹਨਾ, ਸਵਾ ਦੋ ਤੋਂ ਢਾਈ ਸਾਲ ਦੇ ਵਿੱਚ ਹੈ।
ਅੱਛਾ, ਮੰਨ ਸਕਦੇ ਆਂਗੇ। ਹਾਂ, ਤੇ ਹਾਈਟ ਵਾਲੇ ਪੱਖ ਤੋਂ ਤੇ ਕੱਦ ਵਾਲੇ ਪੱਖ ਤੋਂ ਮੰਨ ਕੇ ਚਲੋ ਵੀ ਕਾਫੀ ਚੰਗੀ ਝੋਟੀ, ਤੇ ਪੁੱਠੇ ਪੱਟ ਦੀ ਬਣਤਰ ਇਹ ਵੀ ਚੰਗੀ ਆ, ਤੇ ਸਰੀਰ ਦੀ ਜਿਹੜੀ ਚਾਲ ਚੂਲ ਤੁਹਾਨੂੰ ਸਾਹਮਣੇ ਨਜ਼ਰ ਆ ਹੀ ਰਹੀ ਹੈ, ਚੰਗੀ ਹੈ ਚਾਲ, ਖੁੱਲੀ ਡੁੱਲੀ ਆ, ਕੋਈ ਐ ਨਹੀਂ ਵੀ ਲੱਤਾਂ ਬਾਹਾਂ ਜਾਂ ਭਿੜਦੀਆਂ ਨੇ, ਚੰਗੀ ਕੱਟੀ ਆ ਨਾ।
ਹਾਂਜੀ ਜੀ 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 ਵੀਰੇ ਜੀ ਜੀ ਵੀਰੇ। ਹੁਣ ਤੂੰ ਇੱਥੋਂ ਖੜ ਕੇ ਬਾਈ ਇਹਦੀ ਹਾਈਟ ਤੇ ਲੰਬਾਈ ਲੱਖੇ ਚੈੱਕ ਕਰਾ ਦੇ ਵੀ ਕਿੱਡੀ ਗਾ।
ਹੂੰ ਵੀ ਮੰਨ ਲਓ ਵੀ ਚੰਗੀਆਂ
ਗਾਹਕ ਆਪਣੇ ਕੱਦ ਤੋਂ ਅੰਦਾਜ਼ਾ ਲਾ ਸਕਦੇ ਆ, ਤੁਸੀਂ ਐ ਮੰਨ ਕੇ ਚੱਲੋ ਵੀ ਆ ਛਾਤੀ ਤੱਕ ਕੱਟੀ ਆ ਜਿਹੜੀ ਆਉਂਦੀ ਆ।
ਜਿਵੇਂ ਵੱਡੀਆਂ ਝੋਟੀਆਂ ਹੁੰਦੀਆਂ ਉਹਨਾਂ 'ਚ ਪੈ ਗਈ ਇਹ।
ਬਾਕੀ ਸਿਰੇ ਹਾਂਜੀ ਹਾਂ, ਬਾਕੀ ਸਿਰੇ ਜੰਮੀ ਪਲੀ ਬਹੁਤ ਆ ਵੀਰੇ ਕੱਟੀ, ਬਹੁਤ ਚੰਗੇ ਰਿਕਾਰਡ ਦੀ ਆ ਮਾਲਕ ਦੀ ਕਿਰਪਾ ਨਾਲ ਹਨਾ।
ਬਿਲ
ਤੇ ਬਾਕੀ ਜਿਹੜੇ ਭਰਾ ਨੇ ਲੈਣੀ ਹੈ ਉਹ ਆਪਦੀ ਤਸੱਲੀ ਖੁਦ ਕਰ ਸਕਦਾ ਹਨਾ।
ਠੀਕ ਹੈ, ਠੀਕ ਹੈ ਜੀ। ਹਾਂ, ਉਹਨੇ ਕਿਉਂਕਿ ਜੇਬ 'ਚੋਂ ਪੈਸੇ ਲਾਉਣੇ ਦੀ ਕਿਰਤ ਕਮਾਈ 'ਚੋਂ ਉਹਦਾ ਮਨ ਕੀ ਕਹਿੰਦਾ ਇਹ ਉਹਨੇ ਦੇਖਣਾ ਨਾ, ਹਨਾ।
ਜੀ ਵੀਰੇ ਜੀ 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 ਵੀਰੇ ਜੀ
ਦੇਖੋ, ਮੇਰਾ ਫਰਜ਼ ਆ ਹਰੇਕ ਚੀਜ਼ ਐਂਗਲ ਤੋਂ ਤੁਹਾਨੂੰ ਹਰੇਕ ਸਾਈਡ ਤੋਂ ਚੀਜ਼ ਨੂੰ ਦਿਖਾਉਣ ਦਾ ਫਰਜ਼ ਆ, ਕੋਈ ਚੀਜ਼ ਰਹਿਣ ਨਹੀਂ ਦਿੰਦੇ, ਪਰ ਫਿਰ ਵੀ ਜੇ ਕੋਈ ਨਿੱਕੀ ਰਹਿ ਨਹੀਂ ਤੁਸੀਂ ਤੁਹਾਡਾ ਫਰਜ਼ ਹੀ ਬਣਦਾ ਮੇਰਾ, ਪਰ ਸਾਡੇ 'ਤੇ ਵੀ ਡਿਪੈਂਡ ਨਾ ਕਰਿਆ ਕਰੋ।
ਜੀ ਜੀ ਵੀਰੇ
ਤੇ ਇੱਥੋਂ ਤੁਹਾਨੂੰ ਬੰਨ੍ਹ ਕੇ ਆਪਾਂ ਕੱਟੀ ਦੇ ਥਣਾਂ ਦੀ ਜਿਹੜੀ ਬਣਤਰ ਆ ਉਹ ਤੁਹਾਨੂੰ ਚੈੱਕ ਕਰਾ ਦੇਣਾ। ਠੀਕ ਹੈ ਜੀ।
ਜੀ ਵੀਰੇ ਜੀ।
ਆਹ ਦੇਖੋ, ਚਾਰ ਥਾਂ ਸੋਹਣੇ ਗੈਪ 'ਚ ਲੱਗੇ ਹੋਏ ਹੈਗੇ, ਲਗਭਗ ਢਾਈ ਸਾਲ ਦੀ ਉਮਰ ਐ, ਮੰਨ ਲਾ ਵੀ ਕਰਮ ਵਾਲੀ ਚਾਹੇ ਅੱਜ ਟੀਕਾ ਭਰਾ ਲੇ ਚਾਹੇ ਮਹੀਨੇ ਨੂੰ ਭਰਾ ਲੇ।
ਹਾਂ ਵੀਰੇ ਹਾਂ, ਇਹ ਬੰਦੇ ਦੀ ਕਿਸਮਤ ਆ ਹਨਾ, ਦਸਾਂ ਦਿਨਾਂ 'ਚ, ਮਹੀਨੇ 'ਚ, ਵੀਹ ਦਿਨਾਂ 'ਚ।
ਹਾਂ ਨਾ ਇਹ, ਹਾਂ ਦੋ, ਹਾਂ
ਆਹ ਕੱਟੀ ਲੱਖੇ ਜਿਹੜੀ ਇਹ ਤਾਰਾਂ ਦੇਈ ਜਾਂਦੀ ਹੈ ਵੀਰੇ, ਇਹ ਮੂੰਹੋਂ ਖੀਰੀ ਆ, ਲਗਭਗ ਦੋ ਸਾਲ ਦੀ ਆ, ਹਨਾ।
ਠੀਕ ਹੈ ਜੀ। ਥੱਲਿਓਂ ਬੜੀ ਸਾਫ ਸੁਥਰੀ ਨਾ।
ਬਹੁਤ ਜ਼ਿਆਦਾ ਸਾਫ ਸੁਥਰੀ ਆ ਵੀਰੇ ਕੱਟੀ। ਬਾਕੀ ਸਿਰੇ ਜਿਵੇਂ ਤੂੰ ਕਹਿੰਦਾ ਹੁੰਦਾ ਕਾਲੀ ਜਾਮਣ ਵਰਗੀ, ਉਹ ਚੀਜ਼ ਆ ਲੱਖੇ।
ਹੂੰ ਸਿੰਘ ਹਾਂ,
ਰੰਗ ਰੁੰਗ ਬੜਾ ਸੋਹਣਾ ਮਾਲਕ ਨੇ ਇਹਨੂੰ ਲਾਇਆ, ਸ਼ਿੰਗਾਰ ਬੜਾ ਸੋਹਣਾ ਦਿੱਤਾ, ਹਨਾ।
ਸਾਰੇ ਸਾਰੇ ਪੱਖ ਤੋਂ ਚੰਗੀ ਕੱਟੀ ਨਾ ਇਹ।
ਜੀ ਵੀਰੇ ਜੀ।
ਸਿੰਗਾਂ ਦੀ ਉਦੋਂ ਸੋਹਣੀ ਆ ਗਈ ਤੇ ਪਿੱਛੋਂ ਬਣਤਰ ਤੇ ਕੱਦ ਕਾਠ, ਬੇਲ, ਲੰਬਾਈ ਕਾਫੀ ਚੰਗੀ ਹੈ ਕੱਟੀ।
ਜੀ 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 ਬਹੁਤ ਜ਼ਿਆਦਾ ਚੰਗੀ ਆ ਲੱਖੇ।
ਦੰਦੋਂ ਖੀਰੀ ਹੈਗੀ ਇਹ, ਫਿਰ ਦੋ ਸਾਲ ਦੀ ਹੋਊ ਨਾ ਇਹ।
ਖੀਰੀ ਵੀਰੇ, ਖੀਰੀ ਦੋ ਸਾਲ ਦੇ ਲਗਭਗ ਹੈਗੀ ਆ ਕੱਟੀ, ਪਰ ਮੂੰਹੋਂ ਖੀਰੀ ਆ।
ਹਾਂ,
ਹੁਣ ਤੂੰ ਇੱਥੋਂ ਸ਼ਿੰਗਾਰ ਸ਼ਿੰਗੂਰ ਚੈੱਕ ਕਰਾ ਦੇ ਕੱਟੀ ਦਾ, ਬਹੁਤ ਜ਼ਿਆਦਾ ਸੋਹਣਾ।
ਸਹੀ ਆ।
ਸਹੀ ਆ, ਫੁੱਲ ਆ ਵੀਰੇ ਇਸ ਟਾਈਮ।
ਤੇ ਹੀਟ ਦੇ ਵਿੱਚ ਇਸ ਟਾਈਮ ਆਈ ਹੋਈ ਆ। ਠੀਕ ਹੈ, ਚਾਹੇ ਭਰਾ ਕੋਈ ਆ ਕੱਲ ਨੂੰ ਜੇ ਖਰੀਦਦਾਗਾ, ਅੱਜ ਖਰੀਦਦਾਗਾ ਤਾਂ ਇਹ ਜਾ ਕੇ ਟੀਕਾ ਭਰਾ ਸਕਦਾਗਾ।
ਜੀ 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 ਵੀਰੇ ਜੀ।
ਤੇ ਅੱਗੇ ਤੁਹਾਨੂੰ ਦਿਖਾਵਾਂਗੇ ਤੋਹਫਾ ਤਿੰਨ ਨੰਬਰ ਤੇ।
ਹੂੰ ਲੱਖੇ ਦੀ ਪਸੰਦ ਆ ਭਾਈ ਤੋਹਫਾ ਨੀਲੀ ਰਾਵੀ।
ਹਾਂ, ਇਹ ਮੇਰੀ ਪਸੰਦ ਆ, ਬਹੁਤ ਟਾਈਮ ਬਾਅਦ ਮੇਰੀ ਪਸੰਦ ਚ ਹੀ ਆਈ ਹੈਗੀ।
ਜੀ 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 ਜੀ।
ਲੈ ਅੱਖਾਂ 'ਚ ਨਿਗਾਹ ਮਾਰ ਲਿਓ ਕਮਲੀ ਦੇ, ਜਮਾ ਐਨ ਸੁਰਖ ਗੁਲਾਬੀ ਮਣਕਣੀ ਤੇ ਚਿੱਟਾ ਮੂੰਹ।
ਚੱਲ ਪੁੱਤ।
ਤੁਸੀਂ ਬਾਹਰ ਕੱਟੀ, ਦੰਦੋਂ ਖੀਰੀ ਆ ਤਾਰੀ।
ਖੀਰੀ ਵੀਰੇ, ਖੀਰੀ, ਬਿਲਕੁਲ ਖੀਰੀ ਲੱਖੇ ਇਹ।
ਠੀਕ ਹੈ, ਪਹਿਲਾਂ ਥਣ ਚੈੱਕ ਕਰ ਲਓ।
ਜੀ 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 ਜੀ। ਥਣ ਤੂੰ ਝੋਲੀ ਇੱਥੋਂ ਹੀ ਚੈੱਕ ਕਰਾ ਦੇ ਕੱਟੀ ਦੀ।
ਹੂੰ, ਪੂਛ ਚੈੱਕ ਲਓ।
ਥਣ ਤਾਂ ਹੁੰਦੀ ਨਹੀਂ ਕਰਮ ਵਾਲੀਆਂ ਦੇ, ਝੋਲੀਆਂ ਹੀ ਹੁੰਦੀਆਂ ਰੱਬ ਦੀ ਕਿਰਪਾ ਨਾਲ ਜਿਹੜੀਆਂ ਆਪਾਂ ਲੈ ਕੇ ਆਈਏ।
ਹੂੰ, ਲੈ ਇੱਥੋਂ ਅੱਖਾਂ ਅੱਖਾਂ ਦੇਖਿਓ ਕਰਮਲੀ ਦਾ। ਤੇ ਮਗਰਲੇ ਦੋ ਪਰ ਚਿੱਟੇ ਆ ਗਏ ਤੇ ਮੂਹਰਲੇ ਇੱਕ ਪੈਰ ਤੇ ਨਿਸ਼ਾਨ ਹੈਗਾ, ਯਾਨੀ ਤਿੰਨ ਚਾਰ ਪੈਰਾਂ, ਤਿੰਨਾਂ ਪੈਰਾਂ ਤੇ ਨਿਸ਼ਾਨ ਪੂਰਾ ਚੰਗਾ।
ਜੀ
ਤੇ ਅੱਖਾਂ ਅੱਖਾਂ ਤੇ ਮੂੰਹ ਦਿਖਾਈ ਜਾਂਦਾ, ਇਹਦਾ ਮੂੰਹ ਬੜਾ ਚੰਗਾ ਲੱਗਦਾ ਮੈਨੂੰ ਇਹ ਕਰਮ ਵਾਲੀ ਦਾ।
ਜੀ ਜੀ ਜੀ। ਬਹੁਤ ਜ਼ਿਆਦਾ ਸੁਨੱਖਾ ਲੱਖੇ।
ਹੂੰ,
ਇੱਧਰ ਦੀ ਘੁਮਾਉਣਾ ਮੈਂ ਨਾ, ਥੋੜੀ ਜਿਹੀ ਤੇਜ਼ੀ ਵੱਧ ਕਰਦੀ ਐ।
ਹਾਂ, ਇੱਥੋਂ ਮਾਰਿਓ ਨਿਗਾਹ।
ਇੱਥੋਂ ਹੁਣ ਤੂੰ ਦਿਖਾ
ਸਹੀ ਆ।
ਨਾ ਬੱਤ ਨਾ, ਠੀਕ ਹੈ ਨਾ। ਬਾਕੀ ਸਿਰੇ ਬਾਕੀ ਸਾਰੀ ਲੱਖੇ ਆਏ ਨਹੀਂ ਵੀ ਭੂਸ ਲਈ ਹੋਊਗੀ ਕੱਟੀ, ਸਾਰੀ ਕਾਲੀ ਸ਼ਾਹ ਪਈ ਆ।
ਲਗਭਗ ਦੋ ਦੋ
ਹੁਣ ਇੱਥੋਂ ਮੂੰਹ ਚੰਗੀ ਤਰ੍ਹਾਂ ਫੇਰ ਕੱਟੇ ਦਾ ਦਿਖਾ ਦੇ ਇਹਦਾ, ਹਨਾ। ਤੇ ਪਿਛਲੇ ਪੈਰ ਆ ਜਿਹੜੇ ਇਹਦੇ ਦੋਨੇ ਚਿੱਟੇ ਆ, ਪੂਛ ਦੇਖ ਲਓ ਤੇ ਅੱਖਾਂ ਦੇ ਪਿਓਰ ਪਿਓਰ ਵੀਰੇ, ਪਿਓਰ।
ਹੂੰ ਪਿਓਰ ਚ ਆ ਗਈ ਤਾਂ ਹਨਾ। ਹੂੰ, ਸਹੀ ਗੱਲ ਆ,
ਹਾਂ ਗਾਂ ਵੀਰੇ ਜਿਹੜੇ ਮਾਲਕ ਨੇ ਲੈਣੀ ਆ, ਹਨਾ, ਉਹਨੇ ਦੱਸਣਾ ਵੀ ਇਹ ਪਿਓਰ ਆ ਕਿ ਕੀ ਆ। ਆਪਾਂ ਤਾਂ ਆਪਦਿਆਂ ਨੇ ਪਿਓਰ ਕਰਕੇ ਲੈ ਕੇ ਆਏ ਆ, ਹਨਾ।
ਸਹੀ ਗੱਲ ਆ। ਹਾਂ, ਕਈ ਸਮਝ ਹਨਾ ਅੱਡ ਅੱਡ ਭਰਾਵਾਂ ਦੇ, ਕਈਆਂ ਦੀ ਕੀ ਸਮਝਣਾ, ਕਈਆਂ ਨੇ ਕੀ ਸਮਝਣਾ।
ਜੀ ਵੀਰੇ ਜੀ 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 ਵੀਰੇ।
ਤੇ ਦੇਖੋ ਖਰੀਦਣ ਵਾਲਾ ਬੰਦਾ ਆਪਦੀ ਸਮਝ ਵਿੱਚ ਚੰਗੀ ਖਰੀਦਦਾ, ਬਾਕੀ ਇਹਨੇ ਅੱਗੇ ਖਰੀਦਣੀ ਹੈਗੀ ਉਹਦੀ ਅੱਗੇ ਆਪਦੀ ਸਮਝ ਆ।
ਉਹਨੇ ਆਪਦੀ ਤਸੱਲੀ ਕਰਕੇ ਲੈਣੀ ਹੈ, ਹਨਾ। ਬਾਕੀ ਸਿਰੇ ਚਮਕ ਦਮਕ ਕੱਦ ਕਾਠ ਉਮਰ ਦੇ ਮੁਤਾਬਕ ਬੇਲ ਬੂਲ ਬਹੁਤ ਜ਼ਿਆਦਾ ਚੰਗੀ ਆ ਲੱਖੇ, ਹਨਾ।
ਹੂੰ, ਤੇ ਤੇ ਚਾਰ ਤੇ ਉਦੋਂ ਵੀ ਚੰਗਾ ਆ ਗਿਆ ਨਾ ਨਗੀਨਾ।
ਹਾਂਜੀ ਹਾਂਜੀ।
ਤੇ ਇਹ ਕਿੰਨੀ ਉਮਰ ਦੀ ਆ?
ਨੰਬਰ ਆਪਾਂ ਸੱਚ ਆਈ ਤੀ ਬੋਲਦੇ ਨਹੀਂ, ਨਾਲ ਦੀ ਨਾਲ ਬੋਲੀ ਚੱਲ।
ਹਾਂ ਹਾਂ ਹਾਂ, ਚਾਰ ਚਾਰ ਨੰਬਰ ਹੋ ਗਈ ਇਹ ਬੂਰੀ।
ਚਾਰ ਨੰਬਰ ਤੇ ਆ ਗਈ ਆਪਣੇ ਕੋਲੇ ਬੂਰੀ ਕੱਟੀ, ਹਨਾ।
ਇਹ ਵੀ ਖੀਰੀ ਹੈਗੀ,
ਇਹ ਵੀ ਬਾਈ ਖੀਰੀ। ਹੁਣ ਇੱਥੋਂ ਹੀ ਲੱਖੇ ਦਾ ਕੱਟੀ ਦਾ ਸ਼ਿੰਗਾਰ ਹੈ ਜਿਹੜਾ ਮੱਥੇ ਦਾ, ਉਹ ਚੈੱਕ ਕਰਾ ਦੇ ਭਰਾ, ਹਨਾ।
ਤੇਲਾ ਤੇਲਾਂ ਵਾਲੀ ਬੂਰੀ ਆ ਗਈ ਇਹ।
ਤੇਲੀ ਬੂਰੀ ਜਮਾ ਪਿਓਰ ਪਿਓਰ ਤੇਲੀਆ ਬੂਰੀ ਹੈ ਜਿਹੜੀ ਉਹ ਆ।
ਤੇਲੀਆ ਬੂਰੀ ਨੂੰ ਜਿਹਨੂੰ ਕਹਿੰਦੇ ਹੈਗੇ, ਨਾ ਮੱਥੇ ਬੱਲ ਹੈ ਨਾ ਪੈਰ ਚਿੱਟਿਆ, ਸਾਰੀ ਮਤਲਬ ਇਕੱਲੀ ਬੂਰੀ ਹੈਗੀ ਬਰਾਊਨ।
ਜੀ ਵੀਰੇ ਜੀ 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 ਜੀ।
ਤੇ ਕੱਦ ਕਾਠ ਦੇ ਪੱਖ ਤੋਂ ਮਤਲਬ ਇਹ ਵੀ ਮਤਲਬ ਟੀਕਾ ਭਰਾਉਣ ਦੇ ਯੋਗ ਆ ਗਿਆ ਨਾ ਗੱਭਣ ਹੋਣ ਦੇ।
ਜੋਗ ਆ ਗਈ ਵੀਰੇ, ਖੀਰੀ ਆ ਮੂੰਹੋਂ ਇਹ ਵੀ ਕੱਟੀ, ਤੇ ਮਾਲਕ ਦੀ ਕਿਰਪਾ ਨਾਲ ਵੀ ਦੋ ਸਾਲ ਦੇ ਨੇੜਾ ਕੱਟੀ, ਹਨਾ। ਦੋ ਸਾਲ ਦੀ ਹੋਣੀ ਆ, ਕੋਈ ਮਹੀਨਾ ਖੰਡ ਇੱਧਰ ਉੱਧਰ ਹੋਵੇ ਕੁਛ ਕਹਿ ਨਹੀਂ ਸਕਦੇ, ਹਨਾ।
ਹੂੰ, ਦੋ ਸਾਲ ਦੀ ਬਸ।
ਵੀ ਮੂੰਹੋਂ ਆ ਜਿਹੜੀ ਕੱਟੀ ਇਹ ਖੀਰੀ ਆ ਵੀਰੇ, ਹਨਾ।
ਬਿਲਕੁਲ ਬਿਲਕੁਲ ਜੀ, ਸਹੀ ਆ ਸਹੀ ਆ। ਤੇ ਇੱਥੋਂ ਸਾਨੂੰ ਦੁਬਾਰਾ ਨੇੜੇ ਹੋ ਕੇ ਮੂੰਹ ਦਿਖਾ ਦੇਣਾ ਕੱਟੀ ਦਾ, ਕਾਫੀ ਚੰਗੀ ਹੈ।
ਜੀ ਜੀ।
ਸੰਭੀ ਪਲੀ ਪੂਰੀ ਚਾਰ ਸਪੇਰ ਤੋਂ ਇੱਕੋ ਜਿਹੀ ਆ, ਮੰਨ ਇਹ ਹੈ ਵੀ ਕੋਈ ਕਿਸੇ ਗੱਲ ਹੱਥ ਤਰ੍ਹਾਂ ਨਹੀਂ ਅੱਜ ਦੀ ਕਿਹੜੀ ਆਹ ਕੱਟੀ ਹਨਾ, ਪੂਰੀ ਫੁੱਲ ਸਾਈਜ਼ ਹਾਈਟ।
ਜੀ ਵੀਰੇ। ਜੀ
ਤੇ ਇੱਥੋਂ ਤੁਹਾਨੂੰ ਆਪਾਂ ਥੱਲਿਓਂ ਥਣਾਂ ਦੀ ਜਿਹੜੀ ਬਣਤਰ ਉਹ ਦਿਖਾ ਦਿੰਦੇ ਹਾਂ। ਚਾਰ ਥਣ ਹੈ ਸੋਹਣੇ ਗੈਪ 'ਚ ਲੱਗੇ ਹੋਏ ਨਾ, ਠੀਕ ਹੈ।
ਜੀ ਵੀਰੇ।
ਤੇ ਅੱਗੇ ਆਪਣੇ ਕੋਲੇ ਪੰਜ ਨੰਬਰ, ਇਹ ਕਿੰਨੀ ਉਮਰ ਚ ਆ ਗਈ ਤਾਰੀ?
ਹੁਣ ਆ ਗਈ ਆਪਣੇ ਕੋਲੇ ਪੰਜ ਨੰਬਰ ਵੀਰੇ। ਹਾਂ, ਇਹ ਵੀਰੇ ਹੈਗੀ ਆ ਕੱਟੀ ਪੌਣੇ ਦੋ ਸਾਲ ਦੀ, ਸਤਾਰਾਂ ਅਠਾਰਾਂ ਕੁ ਮਹੀਨਿਆਂ ਦੀ ਆ ਕੱਟੀ।
ਲੰਬੀ ਬੜੀ ਪਈ ਹੈ ਨਾ, ਸਫਾਈ ਸਫੈਦੇ ਵਾਂਗੂ ਲੰਬੀ ਪਈ ਹੈ ਨਾ।
ਹਾਂ, ਤੇ ਹੁਣ ਇੱਥੋਂ ਕੱਟੀ ਦਾ ਸ਼ਿੰਗਾਰ ਇੱਥੋਂ ਹੁਣੇ ਤੋਂ ਚੈੱਕ ਕਰਾਉਣ ਲੱਗ ਜਾ, ਤੇ ਕੱਟੀ ਦਾ ਕੱਦ ਕਾਠ ਬੇਲ ਬੂਲ ਮਾਲਕਾਂ ਦੇ ਦੱਸਣ ਮੁਤਾਬਕ ਲੱਖੇ ਇਹ ਸਤਾਰਾਂ ਮਹੀਨਿਆਂ ਦੀ ਆ।
ਹੂੰ
ਇਹਨੂੰ ਡੇਢ ਸਾਲ ਦੀ ਮੰਨ ਲੈ, ਇਹਨੂੰ ਪੌਣੇ ਦੋ ਸਾਲ ਦੀ ਮੰਨ ਲਾ, ਇਹ ਮਾਲਕਾਂ ਦੇ ਦੱਸਣ ਮੁਤਾਬਕ ਹਨਾ।
ਹੂੰ ਹੂੰ ਲੰਬੀ ਬੜੀ ਪਈ ਆ।
ਤੇ ਹੁਣ ਕੱਟੀ ਦਾ ਇੱਥੋਂ ਤੂੰ ਐਂ ਦੇਖ ਲੈ ਵੀ ਸ਼ਿੰਗਾਰ ਦੇਖ ਲੈ, ਬੇਲ ਬੂਲ ਦੇਖ ਕੱਟੀ ਦੀ ਕਿੱਡੀ ਜ਼ਿਆਦੇ ਹਨਾ, ਬਹੁਤ ਉੱਚੀ ਪਈ ਆ ਮਾਲਕ ਦੀ ਕਿਰਪਾ ਨਾਲ ਬਈ।
ਹੂੰ ਉੱਚੀ ਬਹੁਤ ਪਈ ਕੱਟੀ। ਹੂੰ ਬਾਕੀ ਲੱਤਾਂ ਦੀ ਲੰਬਾਈ ਲੰਮੀ ਚੈੱਕ ਕਰਿਓ, ਕਾਫੀ ਚੰਗੀ ਆ।
ਜੀ ਜੀ ਜੀ,
ਇੱਥੇ ਰੋਕ ਲਈ, ਥਣ ਦਿਖਾ ਦੀ, ਇੱਥੇ ਖੜੀ ਦੀ ਆਪਾਂ, ਇਹ ਇੱਥੇ ਖੜੀ ਦੀ ਝੋਲੀ ਦਿਖਾ ਦੇਣਾ ਤੁਹਾਨੂੰ ਆਪਾਂ, ਦੇਖ ਸਕਦੇ, ਠੀਕ ਹੈ।
ਦਿਖਾ ਦੇ ਵੀਰੇ, ਦਿਖਾ ਦੇ, ਦਿਖਾ ਦੇ। ਜੀ ਜੀ,
ਤੇ ਬਾਕੀ ਪੂਛ ਵੀ ਲਗਭਗ ਆ ਮੇਰੀ ਦੋ ਢਾਈ ਇੰਚ ਜਿਹੜੀ ਚਿੱਟੀ ਆ, ਬਾਕੀ ਸਾਰੀ ਕਾਲੀ ਆ ਗਈ ਕਰਮ ਵਾਲੀ।
ਬਾਕੀ ਸਾਰੀ ਕਾਲੀ ਹੈ ਵੀਰੇ। ਹਾਂ ਜੀ
ਹੂੰ ਇਹ ਸੀ ਆਪਣੇ ਕੋਲੇ ਪੰਜ ਨੰਬਰ ਕੱਟੀ, ਲਗਭਗ ਡੇਢ ਪੌਣੇ ਦੋ ਸਾਲ ਦੇ ਘਰਾਂ 'ਚ, ਡੇਢ ਸਾਲ ਦੀ ਮੰਨ ਲਓ, ਪੌਣੇ ਦੋ ਦੀ ਮੰਨ ਲਿਓ,
ਜੀ ਜੀ ਵੀਰੇ,
ਠੀਕ ਹੈ। ਤੇ ਅੱਗੇ ਤੁਹਾਨੂੰ ਆਪਾਂ ਦਿਖਾਵਾਂਗੇ ਛੇ ਨੰਬਰ। ਛੇ ਨੰਬਰ ਕੱਟੀ ਤੁਹਾਨੂੰ ਪਹਿਲੀ ਥਾਂ ਦਿਖਾ ਦੇਣਾ ਤੁਰਨ ਤੋਂ, ਇੱਥੋਂ ਨਿਗਾਹ ਮਾਰ ਲਿਓ ਲਈ। ਇਹ ਵੀ ਮਤਲਬ ਹਾਣ ਪੁਰਾਣੀ ਜਿਹੀ ਹੋਈ ਇਸ ਦੇ ਨਾ, ਪੰਜ ਤੇ ਛੇ ਇੱਕੋ ਜਿਹੀ ਉਮਰ ਹੋਊਗੀ।
ਇਹ ਵੀ ਇਹਦੇ ਹਾਨ ਪ੍ਰਵਾਨੀ ਹੈ ਵੀਰੇ। ਹਾਂਜੀ ਹਾਂਜੀ ਹਾਂਜੀ। ਹੁਣ ਆਪਣੇ ਕੋਲ ਆ ਛੇ ਨੰਬਰ ਕੱਟੀ ਹੈ ਨਾ।
ਛੇ ਨੰਬਰ ਕੱਟੀ ਜੀ।
ਜੀ ਵੀਰੇ, ਛੇ ਨੰਬਰ ਕੱਟੀ ਦਾ ਵੀ ਕੱਦ ਕਾਠ ਬਹੁਤ ਆ ਲੱਖੇ, ਤੇ ਉਮਰ ਮਾਲਕਾਂ ਦੇ ਦੱਸਣ ਮੁਤਾਬਕ ਇਹਦੀ ਵੀ ਇੰਨੀ ਕੀ ਆ, ਡੇਢ ਪੌਣੇ ਦੋ ਸਾਲ ਦੀ ਹੈ ਵੀਰੇ।
ਹੂੰ ਡੇਢ ਪੌਣੇ ਦੋ ਸਾਲ। ਇਹ ਬਸ ਐਂ ਮੰਨ ਲਾ ਵੀ ਇਹ ਦੋ ਤਿੰਨ ਤਿੰਨ ਮਹੀਨਿਆਂ ਨੂੰ ਟੀਕਾ ਭਰਾਉਂਦੇ ਕਾਬਲ ਆ, ਤਿੰਨ ਤਿੰਨ ਮਹੀਨਿਆਂ ਨੂੰ।
ਜੀ ਵੀਰੇ, ਜੀ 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 ਜੀ। ਇਹ ਇੱਥੋਂ ਦਿਖਾ ਦੇ ਹੁਣ ਕੱਟੀ ਖੜ ਕੇ, ਬੇਲ ਬੂਲ ਪਤਾ ਲੱਗ ਜਾਂਦਾ ਬੰਦਿਆਂ ਨੂੰ ਹਨਾ।
ਹੂੰ ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਐ ਤੁਹਾਨੂੰ ਪੁੱਠੇ ਦੀ ਬਾਂਦਰ ਚੈੱਕ ਕਰਾਂ, ਕਾਫੀ ਚੜਾਈ ਆ, ਵਧੀਆ ਨਹੀਂ ਹੈ ਵੀ ਪਿੱਚ ਪੂਜੇ ਪਿੱਛੇ।
ਆ ਜਾ। ਜੰਮੀ ਪਲੀ ਕੱਟੀ ਆ ਬਾਈ, ਐ ਨਹੀਂ ਕਿਸੇ ਪਾਸਿਓਂ ਕੋਈ ਲਿੱਸੀ ਲਾਵੀਂ ਆ ਹਨਾ, ਵੀ ਵਧੀਆ ਜੰਮੀਆਂ ਪਲੀਆਂ ਕੱਟੀਆਂ ਮਾਲਕ ਦੀ ਕਿਰਪਾ ਨਾਲ ਅੱਜ ਦੀ ਘੜੀ ਇਹ ਜਿਹੜੀਆਂ।
ਹਾਂ ਹਾਂ ਚੰਗੇ ਘਰਾਂ ਦੀਆਂ ਕੱਟੀਆਂ, ਬਿਲਕੁਲ ਬਿਲਕੁਲ ਜੀ, ਠੀਕ ਹੈ। ਇਹ ਸੀ ਮਿੱਤਰੋ ਛੇ ਨੰਬਰ।
ਜੀ
ਤੇ ਉਦੋਂ ਬਾਅਦ ਤੁਹਾਨੂੰ ਦਿਖਾਵਾਂਗੇ ਆਪਾਂ ਸੱਤ ਨੰਬਰ ਕੱਟੀ। ਤੇ ਪਹਿਲਾਂ ਤੁਹਾਨੂੰ ਥਾਂ ਦਿਖਾਣਾ ਤੁਰਨ ਤੋਂ ਪਹਿਲਾਂ, ਤੇ ਇੱਥੋਂ ਨਿਗਾਹ ਮਾਰ ਲਿਓ, ਠੀਕ ਹੈ। ਸੱਤ ਨੰਬਰ ਦੇ ਤੇ ਅੱਠ ਨੰਬਰ ਤੁਹਾਨੂੰ ਨਾਲ ਹੀ ਦਿਖਾ ਦੇਣਾ ਥਾਣਾ।
ਲੱਖੇ, ਦੰਦਾਂ ਦੀ ਤੇ ਥਣਾਂ ਦੀ ਤਾਂ ਆਪਾਂ ਤੈਨੂੰ ਵੀ ਪਤਾ ਹਨਾ, ਵੀਡੀਓ ਨੂੰ ਤਾਂ ਛੱਡ, ਆਪਾਂ ਹਰ ਹਰ ਵੀਡੀਓ ਦੇ ਵਿੱਚ ਹੀ ਬੋਲ ਦਿੰਦੇ ਆ ਵੀ ਦੰਦਾਂ ਦੀ ਤੇ ਥਣਾਂ ਦੀ ਹੈ ਜਿਹੜੀ ਵੀਰੇ ਆਪਾਂ ਫੁੱਲ ਗਾਰੰਟੀ ਲੈਂਦੇ ਆ ਹਨਾ, ਕਿਉਂਕਿ ਜ਼ਿਆਦਾਤਰ ਮਾਲ ਆ ਜਿਹੜਾ ਆਪਣਾ ਆਨਲਾਈਨ ਹੀ ਜ਼ਿਆਦਾ ਜਾਂਦਾ ਹਨਾ।
ਹੂੰ ਬਿਲਕੁਲ। ਹੂੰ ਬਿਲਕੁਲ, ਕਿਉਂਕਿ ਇਹ ਆਪਣਾ ਹੂੰ ਬਾਕੀ ਆਪਣਾ ਕਿਹੜੇ ਨਾਲ ਇੱਕ ਦਿਨ ਦਾ ਕੰਮ ਹੈ ਤਾਂ ਫਰਮ।
ਜੀ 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 ਜੀ। ਆਹ ਕਿੰਨੇ ਨੰਬਰ ਸੀ?
ਇਹ ਸੱਤ ਨੰਬਰ ਆ ਜੀ।
ਸੱਤ ਨੰਬਰ ਆ ਗਈ, ਠੀਕ ਹੈ ਜੀ।
ਹਾਂਜੀ, ਸੱਤ ਨੰਬਰ ਕੱਟੀ ਤੁਹਾਨੂੰ ਦਿਖਾਉਣ ਲੱਗਾ ਮਿੱਤਰੋ, ਲਗਭਗ ਅੱਧਾ ਕੁ ਇੰਚ ਇੱਕ ਇੰਚ ਮਹਾ ਚਿੱਟੀ ਹੋਣੀ ਪੂਛ, ਬਾਕੀ ਗਾਲੀ ਕਾਲੀ।
ਜੀ ਵੀਰੇ,
ਤੇ ਉਮਰ ਮਤਲਬ ਇਹ ਵੀ ਉਸ ਦੜੇ ਚ ਹੋਣੀ ਹੈ ਨਾ।
ਜੀ ਵੀਰੇ, ਜੀ ਜੀ ਜੀ। ਇੱਥੇ ਬਸ ਸੋਲਾਂ ਸਤਾਰਾਂ ਸੋਲਾਂ ਸਤਾਰਾਂ ਦੇ ਮਹੀਨਿਆਂ 'ਚ ਹੀ ਆ, ਇੱਕ ਦੋ ਕੱਟੀਆਂ ਜਿਹੜੀਆਂ ਜ਼ਿਆਦਾ ਛੋਟੀਆਂ ਨਹੀਂ ਤਾਂ ਸਾਰੀਆਂ ਤਕਰੀਬਨ ਇਸੇ ਰੇਂਜ ਦੇ ਵਿੱਚ ਹੀ ਆ ਵੀਰੇ।
ਬਿਲਕੁਲ ਠੀਕ ਹੈ, ਠੀਕ ਹੈ ਜੀ।
ਜੀ ਵੀਰੇ,
ਇਹ ਸੀ ਮਿੱਤਰੋ ਕੱਟੀ ਸੱਤ ਨੰਬਰ ਤੇ ਅੱਠ ਨੰਬਰ ਕੱਟੀ ਤੁਹਾਨੂੰ ਝੋਲੀ ਪਹਿਲਾਂ ਦਿਖਾਤੀ, ਤੇ ਬਾਕੀ ਤੁਹਾਨੂੰ ਇੱਕ ਦੁਬਾਰਾ ਫੇਰ ਵੀ ਦਿਖਾ ਦਿੰਦਾ ਜੇ ਤੁਹਾਨੂੰ ਸ਼ੱਕ ਰਹੀ ਹੋਈ ਤਾਂ ਕੋਈ ਪਤਾ ਲੱਗ ਜੂ ਵੀ ਝੋਲੀ ਹੁੰਦੀ ਕਿਹੋ ਜਿਹੀ ਨਾ।
ਜੀ।
ਝੋਲੀ ਲੱਖੇ ਦੀ ਤਾਂ ਕਰਮ ਵਾਲੀ ਦੀ ਬਹੁਤ ਜ਼ਿਆਦਾ ਚੰਗੀ ਝੋਲੀ ਆ ਬਾਈ, ਤੂੰ ਹੁਣੇ ਤੋਂ ਦੇਖ।
ਹਾਂ ਬਿਲਕੁਲ ਬਿਲਕੁਲ, ਗੱਬਣਾ ਗੱਬਣ ਵਾਲਾ ਕੰਮ ਆ ਨਾ।
ਹਲੇ ਤਾਂ ਜਦੋਂ ਤੁਰਦੀ, ਹਾਂ ਤੁਰਦੀ ਆ ਨਾ, ਉਦੋਂ ਦੇਖੀ ਕੱਟੀ ਦੀ। ਅੱਠ ਨੰਬਰ ਦੀ ਝੋਲੀ ਤਾਂ ਬਹੁਤ ਜ਼ਿਆਦਾ ਚੰਗੀ ਆ ਮਾਲਕ ਦੀ ਕਿਰਪਾ ਨਾਲ। ਤੇ ਇਹ ਸਾਰੀ ਲੱਖੇ ਜੈਡ ਬਲੈਕ ਹੀ ਆ ਵੀਰੇ, ਇਹਦੇ ਬਾਲ ਚਿੱਟਾ ਹੈ ਹੀ ਨਹੀਂ ਕਰਮ ਵਾਲੀ ਦੇ।
ਹੂੰ ਠੀਕ ਹੈ ਜੀ। ਹੂੰ ਬਿਲਕੁਲ ਜੈਡ ਬਲੈਕ ਹੀ ਆ ਗਈ ਨਾ।
ਜੀ ਜੀ ਜੀ,
ਹੂੰ ਤੇ ਸਰੀਰ ਦੀ ਬਣਤਰ ਇਹਦੀ ਵੀ ਸੋਹਣੀ ਹੈਗੀ, ਬਾਕੀ ਸਿੰਗ ਸੁੰਗ ਵੀ ਕਰਮ ਵਾਲੀ ਮੋੜਦੀ ਆਉਂਦੀ ਆ।
ਬਹੁਤ ਜ਼ਿਆਦਾ ਸੋਹਣੀ ਹੈ। ਸਿੰਗ ਸੁੰਗ ਵੀ ਵੀਰੇ ਨਾਲ ਹੀ ਮੋੜਦੀ ਜਾਂਦੀ ਹੈ ਇੱਥੋਂ ਕਰਮ ਵਾਲੀ, ਤੂੰ ਐਂ ਦੇਖ ਲੈ ਹਨਾ।
ਹੂੰ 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 ਮਤਲਬ ਇਹ ਵੀ ਬਰਾਬਰ ਉਸੇ ਉਸੇ ਉਮਰ 'ਚ ਹੀ ਹੈਗੇ ਨਾ ਸਾਰੀਆਂ ਨਾ, ਇਹ ਪੰਜ ਛੇ ਸੱਤ ਅੱਠ ਨੌ, ਮਤਲਬ ਸਾਰੀਆਂ ਇਸੇ ਪਿੱਛੇ ਇਸੇ ਉਮਰ 'ਚ ਹੀ ਰਹੀਆਂ।
ਜੀ ਜੀ ਜੀ, ਉਸੇ ਉਮਰ 'ਚ ਹੀ ਆ ਵੀਰੇ ਇਹ ਚਾਰ ਪੰਜ ਕੱਟੀਆਂ ਨਾ ਜਿਹੜੀਆਂ ਜੀ ਪਿੱਛੇ ਇਸੇ ਉਮਰ 'ਚ ਹੀ ਆ ਬਾਈ, ਕੋਈ ਸੋਲਾਂ ਦੀ, ਕੋਈ ਸਤਾਰਾਂ ਦੀ, ਕੋਈ ਅਠਾਰਾਂ ਦੀ, ਐਂ ਆ ਵੀਰੇ।
ਹੂੰ
ਗਾਹਾਂ ਮਾਲਕਾਂ ਨੇ ਆਪਦੀ ਸਮਝ ਨਾਲ ਲੈਣੀਆਂ ਹਨਾ।
ਬਿਲਕੁਲ ਬਿਲਕੁਲ ਜੀ।
ਹਾਂਜੀ ਹਾਂਜੀ। ਹੁਣ ਆਪਣੇ ਕੋਲ ਆ ਗਈ ਨੌ ਨੰਬਰ ਕੱਟੀ ਹਨਾ।
ਤੇ ਅੱਗੇ ਆਪਣੇ ਕੋਲ ਨੌ ਨੰਬਰ। ਹਾਂਜੀ
ਜੀ ਵੀਰੇ,
ਲੈ ਇੱਥੋਂ ਮੂੰਹਾਂ ਦੀ ਬਣਤਰ ਕਰੋ ਚੈੱਕ ਮਿੱਤਰੋ, ਸਿੰਗ ਵੀ ਕਰਮ ਵਾਲੇ ਦੇ ਸੋਹਣੇ ਰਿੰਗ ਬਿਲਕੁਲ ਨਾਲ ਮੁੜੇ ਵੇ ਨੇਗੇ।
ਜੀ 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 ਜੀ
ਤੇ ਲਗਭਗ ਇਹ ਵੀ ਪੂਛ ਉਹੀ ਬਸ ਇੱਕ ਰਹਿਣੇ ਚ ਮਸਾਂ ਚਿੱਟੀ ਹੋਣੀ ਸਾਰੀ, ਬਾਕੀ ਕਾਲੂ ਹੀ ਆ ਗਈ ਕੱਟੀ ਹੈ ਨਾ।
ਵੀਰੇ, ਕੋਈ ਇਹੋ ਜਿਹੀ ਹੈ ਹੀ ਨਹੀਂ ਆਪਣੇ ਕੋਲੇ ਵੀ ਜਿਹੜੀ ਮੋਹਰਾ ਨਸਲ ਦੀ ਕੱਟੀ ਨਾ ਹੋਵੇ ਹਨਾ। ਸਾਰੀਆਂ ਸਾਰੀਆਂ ਤਕਰੀਬਨ ਮੋਹਰਾ ਨਸਲ ਦੀਆਂ ਸਾਰੀਆਂ ਵੀ, ਦੋ ਇਹਦੇ ਵਿੱਚ ਆਪਣੇ ਕੋਲੇ ਬੂਰੀਆਂ ਆ ਗਈਆਂ ਤੇ ਇੱਕ ਆ ਗਈ ਨੀਲੀ ਰਾਵੀ, ਬਾਕੀ ਸਾਰੀਆਂ ਮੋਹਰਾ ਦੀਆਂ ਵੀਰੇ।
ਬਿਲਕੁਲ ਬਿਲਕੁਲ ਹਾਂਜੀ ਹਾਂਜੀ ਬਿਲਕੁਲ ਜੀ। ਕੋਈ ਦੋਗਲੀ ਕੋਈ ਨਹੀਂ ਹੈ ਵੀ ਇਕੱਲੀ ਪੰਜ ਕਲਿਆਣੀ ਹੋਵੇ, ਬੱਲੀ ਹੋਵੇ ਜਾਂ ਕੋਈ ਕੁਆਂਟਲੀ ਹੋਵੇ, ਇਸ ਤਰ੍ਹਾਂ ਕੁਛ ਜ਼ਿਆਦਾ ਤੁਹਾਨੂੰ ਮੁਰ੍ਹਾ ਮਿਲੂਗੀ।
ਜੀ। ਇੱਕ ਕੱਟੀ ਦੇ ਇੱਕ ਕੱਟੀ ਦੇ ਆਊਗਾ ਲੱਖੇ ਮਾੜਾ ਜਿਹਾ ਬੱਲ ਆਊਗਾ, ਫੁੱਲੀ ਆਊਗੀ, ਹਾਂ ਉਹ ਆਪਾਂ ਦਿਖਾ ਦਿਆਂਗੇ।
ਅੱਛਾ ਅੱਛਾ, ਉਹ ਦਿਖਾ ਦਿਆਂ ਆਪਾਂ ਜਿਹੜੀ ਹੋਇਆ।
ਬਾਕੀ ਤਕਰੀਬਨ ਸਾਰੀਆਂ ਕੱਟੀਆਂ ਇਸੇ ਟਾਈਪ ਦੀਆਂ ਹਨਾ।
ਹੂੰ ਠੀਕ ਹੈ। ਤੇ ਹੁਣ ਆ ਗਿਆ ਆਪਣੇ ਕੋਲੇ ਦਸ ਨੰਬਰ। ਦਸ ਨੰਬਰ, ਰੁਕੀ ਰੁਕੀ ਰੁਕੀ, ਇੱਥੇ ਝੋਲੀ ਚੈੱਕ ਕਰੋ ਮਿੱਤਰੋ।
ਦਸ ਨੰਬਰ ਵੀਰੇ, ਦਸ ਨੰਬਰ ਦੀ ਵੀ ਹੁਣ ਝੋਲੀ ਆ ਲੱਖੇ, ਇਹਨੂੰ ਹੁਣ ਐਂ ਲੱਗੇ ਵੀ ਮੈਂ ਥਣ ਦਿਖਾਉਣਾ ਹਨਾ।
ਹਾਂ ਝੋਲੀ ਹੈ ਬਿਲਕੁਲ,
ਆਹ ਉਮਰ ਦੇ ਵਿੱਚ ਐਡੀ ਝੋਲੀ ਹਰ ਇੱਕ ਕੱਟੀ ਨੂੰ ਬਈ ਲੱਗਦੀ ਨਹੀਂ, ਨਹੀਂ ਲੱਗਦੀ ਨਾ।
ਨਹੀਂ ਲੱਗਦੀ ਨਹੀਂ ਲੱਗਦੀ। ਹੂੰ ਕਿ ਬਸ ਇਹ ਵੀ ਡੇਢ ਵਾਲੇ ਘੇਰੇ 'ਚ ਹੀ ਹੈ, ਡੇਢ ਵਾਲੇ ਘੇਰੇ 'ਚ ਹੀ ਹੈ।
ਬਾਕੀ ਸਿਰੇ ਤੂੰ ਆਪ ਮੇਰੇ ਨਾਲੋਂ ਤਾਂ ਇਹ ਵੀ ਵੀਰੇ ਡੇਢ ਤੋਂ ਪੌਣੇ ਦੋ ਸਾਲ ਦੇ ਵਿੱਚ ਆ ਕੱਟੀ ਜਿਹੜੀ ਹਨਾ।
ਠੀਕ ਹੈ ਠੀਕ ਹੈ।
ਮੇਰੇ ਨਾਲੋਂ ਵੱਧ ਤੂੰ ਵੀਡੀਓ ਪਾਉਣਾ, ਵੱਧ ਲੋਕਾਂ ਦੇ ਵਿੱਚ ਵਿਚਰਦਾ ਹਨਾ।
ਹੂੰ ਬਿਲਕੁਲ।
ਤੇ ਹੁਣ ਤੂੰ ਕੱਟੀ ਦੀ ਦੇਖ ਲੈ, ਸਰੀਰਕ ਬਣਤਰ ਦੇਖ ਲੈ, ਕੱਦ ਕਾਠ, ਸ਼ਿੰਗਾਰ, ਮੱਥਾ ਦੇਖ ਲੈ, ਜਿਵੇਂ ਤੂੰ ਕਹਿੰਦਾ ਨਾ ਸਾਨਾ ਵਰਗਾ, ਸਾਨਾ ਵਰਗਾ ਮੱਥਾ ਕੱਟੀ ਦਾ, ਬਹੁਤ ਚੌੜੇ ਮੱਥੇ ਦੀ ਹੈ।
ਹੂੰ ਹੂੰ ਪੂਰਾ ਚੌੜਾ ਮੱਥਾ ਪਿਆ,
ਇਹ ਵੀ ਬਈ ਤੇਲਗਾ ਬੂਰਗੂਈ ਆ।
ਤੇਲੀ ਆ ਗਿਆ। ਹਾਂ ਇਹਦੀ ਬੱਲ ਬੁੱਲ ਪੂਆ ਪੈਰ ਪੂ ਚਿੱਟਾ ਕੋਈ ਹੈ ਨਹੀਂਗਾ।
ਹਾਂ, ਇਹਦੇ ਵੀ ਕੁਝ ਨਹੀਂ ਹੈਗਾ, ਬੱਲ ਬੁੱਲ ਇਹਦੇ ਵੀ ਨਹੀਂ ਹੈਗਾ, ਤੇਲਗਾ ਬੂਰੀ ਆ ਵੀਰੇ।
ਹਾਂ ਤਿਲਾਂ ਵਾਲੀ ਕਹਿੰਦਾ ਹਿੰਦੀ 'ਚ ਤੇਲੀਆ ਬੂਰੀ ਕਹਿੰਦਾ, ਪੰਜਾਬੀ 'ਚ ਤਿਲਾਂ ਵਾਲੀ ਬੂਰੀ ਬੋਲ ਦਿੰਦੇ ਹੈਗੇ। ਇਹ ਦਸ ਨੰਬਰ ਕੱਟੀ ਆ ਮਿੱਤਰੋ, ਡੇਢ ਪੌਣੇ ਦੋ ਸਾਲ ਦੀ।
ਜੀ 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 ਵੀਰੇ
ਠੀਕ ਹੈ ਜੀ। ਤੇ ਅੱਗੇ ਤੁਹਾਨੂੰ ਦਿਖਾਵਾਂਗੇ ਆਪਾਂ ਗਿਆਰਾਂ ਨੰਬਰ ਕੱਟੀ ਦਾ ਸਿੰਗ ਸੁੰਗ ਪਹਿਲਾਂ ਨਿਗਾਹ ਮਾਰ ਲਿਓ, ਸ਼ਕੀਨਾ ਕੱਟੀ।
ਜੀ। ਲੈ ਗਿਆਰਾਂ ਨੰਬਰ ਲੱਖਿਆ ਆਪਾਂ ਇੱਧਰ ਨੂੰ ਤੋੜ ਕੇ ਦਿਖਾ ਦੇਣੇ, ਇੱਧਰ ਥਾਂ ਥੋੜਾ ਰਹਿ ਗਿਆ ਹਨਾ।
ਹਾਂਜੀ ਹਾਂ ਇਧਰ ਜਗ੍ਹਾ ਥੋੜੀ ਇੱਧਰ ਨੂੰ ਹੈਗੀ। ਲੈ ਗਿਆਰਾਂ ਨਾਲ ਦੀ ਪਿਛਲਾ ਕੱਟਾਂ 'ਚ ਨਿਗਾਹ ਮਾਰੀ ਚੱਲਿਓ, ਕੋਈ ਕਸਰ ਰਹਿੰਦੀ ਹੁੰਦੀ ਹੈ ਨਾ।
ਜੀ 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 ਜੀ,
ਗਿਆਰਾਂ ਨੰਬਰ ਕੱਟੀ, ਇਹ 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 ਵੀ ਉਮਰ ਉਹੀ ਹੈਗੀ ਨਾ,
ਇਹੀ ਇਹ ਵੀ ਵੀਰੇ ਇਹੀ ਆ, ਡੇਢ ਸਾਲ ਦੀ ਆ, ਡੇਢ ਸਾਲ ਦੇ ਘੇਰੇ ਵਾਲੇ ਚ ਹੀ ਆ।
ਡੇਢ ਸਾਲ ਵਾਲੇ ਘੇਰੇ 'ਚ ਹੋ ਨਾ।
ਥਣ ਥੁਣ ਇਹਨੂੰ ਵੀ ਲੱਖੇ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ।
ਹਾਂ
ਸਿੰਗ ਸੁੰਗ ਦੇਖ, ਇੱਕ ਗੱਲ ਹੋਰ ਦੇਖ, ਇਹਦੀ ਮੂੰਹ ਦੀ ਕੁਆਲਿਟੀ ਦੇਖ ਕਿੱਡੀ ਲੰਬਾਈ ਚ ਆ ਕੱਟੀ ਦੀ, ਪੂਰਾ ਲੰਬਾ, ਕਾਲੀ ਜਾਮਣ ਵਰਗੀ ਕੱਟੀ ਪਈ ਆ।
ਹੂੰ ਲੰਬਾ ਨਾ ਮੂੰਹ ਪੂਰਾ, ਪਤਲਾ ਪਤਲਾ।
ਤਕਰੀਬਨ ਸਾਰੀਆਂ ਹੀ ਕੱਟੀਆਂ ਆਪਣੇ ਕੋਲੇ ਕਾਲੀਆਂ, ਪਰ ਇੱਕ ਦੋ ਕੱਟੀਆਂ ਹੁੰਦੀਆਂ ਜਿਹੜੀਆਂ ਬਾਹਲੀਆਂ ਕਾਲੀਆਂ ਆ ਜਾਂਦੀਆਂ ਹਨਾ।
ਆਹ ਚੀਜ਼ ਦੀ ਮਤਲਬ ਪੁੱਠ ਦੀ ਨਾ ਚੜਾਈ ਚੈੱਕ ਕਰਿਓ, ਇੱਥੋਂ ਚੜਾਈ ਚੈੱਕ ਕਰ ਲਿਓ, ਕਾਫੀ ਪੁੱਠਾ ਚੌੜਾ ਪਿਆ ਗਾ ਹਨਾ।
ਜੀ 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 ਵੀਰੇ,
ਇਹ ਚੀਜ਼ ਚੌੜੇ ਹੋਣ ਦਾ ਮਕਸਦ ਮਤਲਬ ਇਹ ਹੁੰਦਾ ਵੀ ਭਾਈ ਜਿਵੇਂ ਕੱਲ੍ਹ ਨੂੰ ਪਸ਼ੂ ਨੂੰ ਸੂਣਾਗਾ, ਕੱਟਰੂ ਭਾਰਾ, ਇਹਨੂੰ ਸੌਣ ਸੂਣ ਦੀ ਦਿੱਕਤ ਨਹੀਂ। ਜਿਹੜੇ ਹੁੰਦੇ ਪਿੱਛੋਂ ਪਸ਼ੂ ਘੁੱਟਵੇਂ ਹੁੰਦੇ ਹੈਗੇ, ਉਹਨੂੰ ਸੂਣ ਵਾਲੇ ਬੜੀ ਦਿੱਕਤ ਆਉਂਦੀ ਹੈਗੀ ਇਹ ਚੀਜ਼ਾਂ ਦੀ ਹਨਾ।
ਦਿੱਕਤ ਬਾਕੀ ਸਿਰੇ ਲੱਖੇ ਹੁਣੇ ਤੋਂ ਇਹ ਇੰਨੀ ਚੌੜੀ ਹੈ ਤੇ ਗਾਂਹ ਦੇਖ ਮਾਲਕ ਦੀ ਕਿਰਪਾ ਨਾਲ ਕਿੰਨੀ ਚੌੜੀ ਬਣ।
ਜਿਵੇਂ ਜਿਵੇਂ ਇਹਨੇ ਗੱਭਣ ਹੋਣਾ, ਪਾਲਣਾ, ਵੱਡੀ ਉਮਰ ਜਾਣਾ, ਬਹੁਤ ਚੌੜੀ ਬਣ ਜਾ।
ਹਾਂ, ਉਮਰ ਦੇ ਮੁਤਾਬਕ ਜਿਵੇਂ ਜਿਵੇਂ ਉਮਰ ਵਧਣੀ ਆ ਤਿਉਂ ਤਿਉਂ ਇਹ ਕੱਟੀ ਨੇ ਚੌੜੀ ਹੋਈ ਜਾਣਾ।
ਹਾਂ ਆਹ ਚੀਜ਼ ਦੇਖੋ, ਇੱਥੋਂ ਦੀ ਗਿੱਠ ਤੋਂ ਬਾਹਰ ਜਾਂਦਾ ਦੇਖ ਲਾ।
ਹੁਣ ਆਹ ਚੀਜ਼ ਦੇਖ, ਹੁਣ ਤੂੰ ਆਹ ਚੀਜ਼ ਇੱਥੋਂ ਦੇਖ ਲੈ ਵੀ ਇਹ ਇੰਨੀ ਚੌੜੀ ਪਈ ਆ, ਪਈ ਹੈ ਨਾ।
ਬਿਲਕੁਲ ਬਿਲਕੁਲ ਨਾ।
ਬਾਕੀ ਸਿਰੇ ਭਾਈ
ਤੇ ਵਿੱਚ ਮਤਲਬ ਸਾਰੇ ਜਿੰਨੀ ਇਹ ਪਿੱਛੋਂ ਆ ਇੰਨੀ ਤਾਹਾਂ ਤੋਂ ਹੁੰਦੀਆਂ ਹਨਾ।
<laughs> ਤਾਹਾਂ ਤੋਂ ਹੁੰਦੀਆਂ ਹਨਾ ਜੰਮਣੇ।
ਉਹਨੇ ਫਿਰ ਕੀ ਅੱਗੇ ਬੱਚੇ ਜੰਮਣੇ ਚੱਜ ਦੇ।
ਬਾਕੀ ਸਿਰੇ ਲੱਖੇ ਆਪਾਂ ਆਪਦੀ ਪਸੰਦ ਪੂਰੀ ਵਧੀਆ ਹੀ ਲੈ ਕੇ ਆਉਣੇ ਹੁੰਦੇ ਆ ਨਾ, ਫਿਰ ਆਪਾਂ ਵੀਡੀਓ ਦੇ ਵਿੱਚ ਬੋਲਦੇ ਹੁੰਦੇ ਆ, ਬਾਕੀ ਭਰਾਵਾਂ ਨੇ ਆਪਦੀ ਪਸੰਦ।
ਬਿਲਕੁਲ ਬਿਲਕੁਲ। ਹਾਂ
ਆਹ ਦੇਖ ਲੱਖੇ, ਆਹ ਕੱਟੀ ਦੇ ਮਾੜੀ ਜੀ ਮੱਥੇ 'ਚ ਫੁੱਲੀ ਆ।
ਹਾਂ, ਇੱਕ ਯਾਰ ਤੂੰ ਇੱਕ ਗੱਲ ਹੋਰ ਆ ਨਾ, ਇਹਦੇ ਮੂੰਹ ਦੀ ਬਣਤਰ ਦੇਖਣ ਵਾਲੀ ਆ, ਹੋ ਕਿਵੇਂ ਨਾ ਵੱਖਰੀ ਨਸਲ ਜੀ ਹੈ ਜਿਵੇਂ।
ਹਾਂ, ਜਿਹੜੀ ਚੀਜ਼ ਹੋਊਗੀ ਜੀ ਦੇ, ਜਿਵੇਂ ਉਹ ਜਾਫਰੀਬਾਦੀ ਜੀ ਨਹੀਂ ਹੁੰਦੀਆਂ ਉਸ ਤਰੀਕੇ ਉਸ ਤਰੀਕੇ ਦੀ ਇਹ ਹੈ ਨਾ।
ਹਾਂ ਹਾਂ ਹਾਂ, ਉਹ ਉਹ ਉਵੇਂ ਜਿਹਾ ਹੈਗਾ। ਆ ਦੇਖ ਮੂੰਹ ਦੇਖੋ ਯਾਰ ਇੱਥੇ ਗੌਰ ਨਾਲ ਤੁਸੀਂ, ਹੋਰ ਹੀ ਬਣਤਰ ਜੀ ਆ ਮਾਂ ਧੀ ਦੀ, ਪਤਾ ਨਹੀਂ ਕਿੱਧਰੋਂ ਆਈ ਹੋਣੀ, ਕਿਹੜੀ ਨਸਲ ਚ ਪਊ ਇਹ।
ਹਾਂ <laughs> ਜੀ ਜੀ, ਇਹ ਮਾਲਕ ਸੁੱਖ ਰੱਖੇ, ਕੀ ਪਤਾ ਰੱਬ ਮਹਾਰਾਜ ਸੱਚੇ ਪਾਤਸ਼ਾਹ ਜਾਣਦਾ ਹਨਾ ਯਾਰ ਵੀ ਇਹ ਕਿਹੜੀ ਕਿਹੜੀ ਬਣਤਰ ਉਹਨੇ ਬਣਾਈ ਆ ਹਨਾ।
ਹਾਂ, ਪਰ ਕੱਟੀ ਹੁਣ ਸੋਹਣੀ ਹੈ। ਬਿਲਕੁਲ ਬਿਲਕੁਲ।
ਇਹ ਨਾ ਇਹ ਸੀ ਕੱਟੀ ਆਪਣੇ ਕੋਲੇ ਲੱਖੇ ਬਾਰਾਂ ਨੰਬਰ ਹਨਾ।
ਹਾਂ ਜੀ, ਬਾਰਾਂ ਨੰਬਰ ਕੱਟੀ ਆ ਗਈ ਜੀ, ਲਗਭਗ ਡੇਢ ਕੁ ਸਾਲ ਦੀ ਮਸਾਂ ਹੀ ਹੋਣੀ ਆ ਇਹ, ਘੱਟ ਹੀ ਭਲਾ ਨਹੀਂ ਮਹੀਨਾ ਵੀਹ ਨਹੀਂ ਵੱਧ ਨਹੀਂ ਹੋਣੀ ਇਹ।
ਜੀ ਵੀਰੇ ਜੀ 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 ਵੀਰੇ ਜੀ ਜੀ।
ਤੇ ਬੰਨ ਕੇ ਤੁਹਾਨੂੰ ਆਪਾਂ ਥਾਣੇ ਇਹਦੀ ਵੀ ਕੱਟੀ ਦਿਖਾ ਦੇ ਨਾਲ ਦੀ ਨਾਲ, ਇੱਥੋਂ ਨਿਗਾਹ ਮਾਰ ਲਈ ਥਾਣਾ 'ਚ। ਤੇ ਆਹ ਕੱਟੀ ਤੁਹਾਨੂੰ ਦੁਬਾਰਾ ਦਿਖਾ ਦੇਣਾਗਾ, ਠੀਕ ਹੈ। ਤੇ ਹੁਣ ਦਿਖਾ ਤੁਹਾਨੂੰ ਆਪਾਂ ਲਾਸਟ ਤੇਰਾਂ ਨੰਬਰ ਕੱਟੀ, ਮਤਲਬ ਡੇਢ ਸਾਲ ਵਾਲੇ ਘੇਰੇ 'ਚ ਇਹ ਹੋਣੀ ਆ ਨਾ।
ਬਸ ਵੀਰੇ ਸਵਾ ਸਾਲ ਡੇਢ ਸਾਲ ਇਸੇ ਘੇਰੇ ਜੀ ਹੈ ਵੀਰੇ ਇਹ।
ਹੂੰ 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 ਝੋਲੀ ਦੇ ਕੱਟੀ ਆ ਕਰਮ ਵਾਲੀ,
ਇਹ ਤਾਂ ਲੱਖੇ ਬਾਹਲੇ ਮਰੇ ਘਰੋਂ ਲਈ ਆ, ਬਾਹਲੇ ਮਰੇ ਘਰੋਂ, ਜਿਵੇਂ ਵੀ ਕੁਛ ਪਾਉਂਦੀ ਨਹੀਂ ਸੀ।
ਥੱਲਿਓਂ ਸ਼ਿੰਗਾਰ ਚੰਗਾ ਕਰਮ ਵਾਲੀ ਦਾ।
ਥੱਲਿਓਂ ਝੋਲੀ ਝਾਲੀ ਕੱਟੀ ਦੀ ਬਾਹਲੀ ਚੰਗੀ ਆ, ਨਸਲ ਬਾਹਲੀ ਚੰਗੀ ਆ। ਗੱਲ ਇਹ ਆ ਵੀ ਕਿਸੇ ਨੇ ਕੱਖ ਪੱਠੀ ਨਹੀਂ ਪਾਏ ਬਾਈ ਇਹ। ਇਹ ਤੂੰ ਐ ਰੱਖ ਲੈ ਵੀ ਰਾਤ ਦਾ ਮਾਲ ਆਇਆ, ਇਹਨੇ ਮਾਂ ਦੀ ਧੀ ਨੇ ਪੱਠਿਆਂ ਤੋਂ ਮੂੰਹ ਨਹੀਂ ਚੱਕਿਆ ਲੱਖੇ,
ਹੂੰ ਜਿਵੇਂ ਕੋਈ ਮਤਲਬ ਉਹੀ ਹੈ ਨਾ ਭੁੱਖ ਬੈਠੀ ਨੂੰ ਦਿਖਾਇਆ ਨਹੀਂ ਤੇ।
ਵੀ ਜਿਵੇਂ ਕਿਤੇ ਦਿਖਾਈ ਨਹੀਂ ਹੁੰਦੇ, ਰੱਬ ਦੀ ਕਸਮ। ਇਹ ਰਾਤ ਦੀ ਆਈ ਹੈ ਵਿਚਾਰੀ, ਇਹਨੇ ਰਾਤ ਦੀ ਨੇ ਪੱਠੇ ਨਹੀਂ ਪੱਠਿਆਂ ਤੋਂ ਮੂੰਹ ਨਹੀਂ ਚੱਕਿਆ।
ਹਾਂ
ਨਹੀਂ ਮੈਂ ਦੇਖਦਾ ਹੁੰਦਾ ਤਕਰੀਬਨ ਆਏ ਪਸ਼ੂ ਨਾ ਪੱਠਿਆਂ ਨੂੰ ਮੂੰਹ ਨਹੀਂ ਲਾਉਂਦੇ ਹੁੰਦੇ ਛੇਤੀ, ਵੀ ਕਿਉਂ ਓਪਰਾ ਮੰਨ ਜਾਂਦੇ ਆ ਜਾਂ ਉਹ ਕਰ ਜਾਂਦੇ ਆ।
ਹੂੰ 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 ਹਾਂ, ਪਰ ਇਹ ਵਿਚਾਰੀ ਪਹਿਲੀ ਭੁੱਖ ਦੁੱਖ ਚ ਆਈ ਸੀ ਤਾਂ ਮਸਾਂ ਅੱਖਰਾਂ ਜਿਵੇਂ ਦੇਖੇ ਹੋਣਗੇ ਤਾਂ।
ਇਹ ਵਿਚਾਰੀ ਪਹਿਲਾਂ ਹੀ ਭੁੱਖ ਦੁੱਖ ਚੋਂ ਆਈ ਆ। ਕੱਟੀ ਦੀ ਬਰੀਕ ਬਰੂਕ ਲੱਖੇ ਬਹੁਤ ਜ਼ਿਆਦਾ ਚੰਗੀ ਆ, ਬਰੀਕ ਕੱਟੀ ਬਹੁਤ ਆ।
ਹਾਂ ਬਿਲਕੁਲ ਬਿਲਕੁਲ ਨਾ।
ਹਾਂਜੀ ਹਾਂ
ਲੈ ਮੈਂ ਤੋਂ ਤੇਰਾਂ ਕੱਟਾ ਤੁਹਾਨੂੰ ਦਿਖਾਤੇ ਆਪਾਂ।
ਜੀ।
ਪਿੰਡ ਰਾਈ ਆ ਗਿਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਅਠਾਨਵੇਂ ਪੰਜ ਬਵੰਜਾ ਸਤਾਸੀ ਪੰਜ ਚੁਰਾਸੀ ਵਾਲੇ ਸੰਪਰਕ ਨੰਬਰ ਹੈ। ਦੋ ਬੂਰੀਆਂ ਤੇ ਇੱਕ ਨੀਲੀ ਰਾਵੀ ਆ, ਤੇ ਬਾਕੀ ਦਸ ਕੱਟੀਆਂ ਰਹਿ ਗਈਆਂ ਜਿਹੜੀਆਂ ਉਹ ਤੁਹਾਨੂੰ ਮੁਰ੍ਹਾ ਨਸਲ ਚ ਨਹੀਂ ਗਿਆ, ਠੀਕ ਆ।
ਇੱਕ ਨੀਲੀ ਰਾਵੀ ਜੀ।
ਹੁਣ ਥਾਂ ਤੁਹਾਨੂੰ ਸਾਰਾ ਚੱਚ ਦਿਖਾਤੇ, ਹੁਣ ਜਿਹੜੇ ਵੀਰ ਨੂੰ ਜਿਹੜਾ ਨਗ ਪਸੰਦ ਆਊਗਾ ਇੱਥੋਂ ਇੱਕ ਚੋਂ ਗੰਨਾ ਛਾਂਟ ਕੇ ਲਿਆ ਸਕਦੇ ਨੇ, ਠੀਕ ਹੈ। ਤੇ ਨੀਲੀ ਰਾਵੀ ਤੁਹਾਨੂੰ ਮੈਂ ਇੱਕ ਦੁਬਾਰਾ ਫੇਰ ਝਲਕ ਮਰਵਾ ਦੇਣਾ, ਕੱਟੀ ਖੂਬਸੂਰਤੀ ਬੜੀ ਆ, ਠੀਕ ਹੈ। ਸੋ ਅੱਗੇ ਤੁਹਾਡਾ ਫਰਜ਼ ਬਣ ਜਾਂਦਾ ਹੈ ਤਸੱਲੀ ਕਰਨ ਦਾ, ਸੋ ਕਰ ਲਿਓ ਬਾਈ ਨਾਲ ਸੰਪਰਕ ਮਿੱਤਰੋ। ਧੰਨਵਾਦ ਜੀ।